ਡਿੰਪੀ ਢਿੱਲੋਂ ਅਠਾਈ ਸਾਲ ਦੇ ਬਦਲੇ ਢਾਈ ਸਾਲ ਮੰਗ ਰਹੇ ਆ। ਅਠਾਈ ਸਾਲਾਂ ਦੀ ਭਰਪਾਈ ਹੋ ਜਾਏਗੀ ਢਾਈ ਸਾਲਾਂ ਦੀ?
Nothing is impossible. ਆਰਾਮ ਨਾਲ ਹੋ ਜੂਗੀ ਜੀ, ਕੋਈ ਦਿੱਕਤ ਨਹੀਂ। ਮਨ 'ਚ ਤੁਹਾਡੇ ਇਰਾਦਾ ਹੋਣਾ ਚਾਹੀਦਾ ਵੀ ਮੈਂ ਕਰਨਾ।
ਦਾਅਵੇ ਮਨਪ੍ਰੀਤ ਬਾਦਲ ਹੋਰਾਂ ਦੇ ਵੱਲੋਂ ਵੀ ਕੀਤੇ ਗਏ ਕਿ ਮੇਰੇ ਸਮੇਂ ਦੇ ਵਿੱਚ ਮੈਂ ਬਹੁਤ ਕਾਰਜ ਕੀਤੇ। ਅੰਮ੍ਰਿਤਾ ਵੜਿੰਗ ਵੀ ਦਾਅਵੇ ਕਰਦੇ ਨਜ਼ਰ ਆਏ ਨੇ ਕਿ ਰਾਜਾ ਵੜਿੰਗ ਨੇ ਬਹੁਤ ਕੰਮ ਕੀਤੇ।
ਜਿੰਨੀ ਪਾਵਰ ਇਹਨਾਂ ਨੇ ਹੰਡਾਈ ਹੈ ਨਾ ਜੀ, ਜੇ ਇੰਨੀ ਪਾਵਰ ਦੇ ਬਦਲੇ ਮੇਰੇ ਕੋਲੇ ਪੱਚੀ ਪਰਸੈਂਟ ਵੀ ਆ ਗਈ, ਫਿਰ ਮੈਂ ਦੱਸੂ ਵੀ ਕੀ ਮੁਕਾਬਲੇ ਹੁੰਦੇ।
ਹੂੰ ਇਹ ਸਵਾਲ ਜਨਤਾ ਦਾ ਵੀ ਹੈ ਕਿ ਜਦੋਂ ਸੱਤਾ ਦੇ ਵਿੱਚ ਇੱਕ ਅਲੱਗ ਪਾਰਟੀ ਹੋਏ ਤੇ ਕਿਸੇ ਦੂਸਰੀ ਪਾਰਟੀ ਦਾ ਐਮਐਲਏ ਬਣਦਾ ਤਾਂ ਉਸ ਹਲਕੇ ਦਾ ਕਿਤੇ ਨਾ ਕਿਤੇ ਲੋਸ ਹੁੰਦਾ ਹੈ।
ਸਾਡੇ ਜਿਹੜੇ ਸੀਐਮ ਸਾਹਿਬ ਆ ਨਾ, ਇਸ ਗੱਲ ਨੂੰ ਲੈ ਕੇ he is very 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 lenient.
ਹੂੰ ਹੂੰ
ਕੋਈ ਵੀ ਬੰਦਾ ਆਪੋਜੀਸ਼ਨ ਵਾਲਾ ਵੀ ਜਾਂਦਾ ਹੈ, ਉਹਨਾਂ ਨੂੰ ਵੀ ਦੇ ਦਿੰਦੇ ਆ ਫੰਡ ਅਗਰ ਕੋਈ ਜਾ ਕੇ ਮੰਗਦਾ, ਪਰ ਜਾ ਕੇ ਫਿਰ ਮੰਗਣਾ ਤਾਂ ਪੈਣਾ ਹੀ ਹੈ ਨਾ ਕਿ ਸਾਨੂੰ ਦਿਓ ਜੀ।
ਹੂੰ ਹੂੰ ਹੂੰ
ਉਹ ਇਸ ਗੱਲ ਤੇ ਆਪਦੀ ਹੇਠੀ ਸਮਝਦੇ ਆ ਜਿਹੜੇ ਆਪੋਜੀਸ਼ਨ ਵਾਲੇ।
ਇੰਨਾ ਪਿਆਰ ਕਿੱਥੋਂ ਆਇਆ? ਮੈਂ ਦੇਖ ਰਹੀ ਹਾਂ ਤੁਸੀਂ ਜਦੋਂ ਵੀ ਜਿੱਥੇ ਪ੍ਰਚਾਰ ਲਈ ਜਾ ਰਹੇ ਹੋ, ਲੋਕ ਤੁਹਾਨੂੰ ਲੱਡੂਆਂ ਦੇ ਨਾਲ ਤੋਲ ਰਹੇ।
ਮੈਂ ਨਾ ਜੀ ਇਹਨਾਂ ਨਾਲ ਸਾਰਿਆਂ ਨਾਲ ਕਦੇ ਮੈਂ ਲੀਡਰ ਬਣ ਕੇ ਨਹੀਂ ਵਿਚਰਿਆ ਅੱਜ ਤੱਕ।
ਹੂੰ
ਮੈਂ ਹਮੇਸ਼ਾ ਇਹਨਾਂ ਦਾ ਫੈਮਿਲੀ ਮੈਂਬਰ ਬਣ ਕੇ ਵਿਚਰਿਆ।
ਪੰਜਾਬ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਅਖਾੜਾ ਭਖਿਆ ਹੋਇਆ ਹੈ, ਤਮਾਮ ਸਿਆਸਤਦਾਨ ਚੁਣਾਵ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ। ਉੱਥੇ ਹੀ ਗੱਲ ਕਰੀਏ ਹਲਕਾ ਗਿੱਦੜਬਾਹਾ ਦੀ ਤਾਂ ਕਾਫੀ ਜਿਹੜਾ ਹੋਟ ਸੀਟ ਮੰਨੀ ਜਾ ਰਹੀ ਹੈ। ਮੁਕਾਬਲਾ ਵੀ ਕਾਫੀ ਟੱਕਰ ਦਾ ਹੈ, ਜ਼ਬਰਦਸਤ ਮੁਕਾਬਲਾ ਹੈ, ਤਿਕੋਣਾ ਮੁਕਾਬਲਾ ਹੈ। ਹਾਲਾਂਕਿ ਇਸ ਵਕਤ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਜੀ ਨੇ। ਸਰ, ਸਵਾਗਤ ਹੈ ਜੀ।
ਮੈਮ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਤੁਹਾਡੇ ਆਪਣਾ ਸਰੋਤਿਆਂ ਨੂੰ, ਆਪਣਾ ਚੈਨਲ ਹੈਗਾ ਜੀ ਦਾ ਸਮਰ, ਸਾਰੇ ਸਰੋਤਿਆਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ। ਕਿਵੇਂ ਹੋ ਸਰ, ਕਿੱਦਾਂ ਚੱਲ ਰਿਹਾ ਪ੍ਰਚਾਰ?
ਗੁੱਡ ਜੀ, ਅੱਛਾ ਰਿਸਪੌਂਸ ਮਿਲ ਰਿਹਾ, ਬਹੁਤ ਲੋਕਾਂ ਦਾ ਨਿੱਘ ਮਿਲ ਰਿਹਾ ਜੀ।
ਹੂੰ ਅੱਛਾ, ਤਿਕੋਣਾ ਮੁਕਾਬਲਾ ਜਿੱਦਾਂ ਮੈਂ ਜ਼ਿਕਰ ਕਰ ਰਹੀ ਸੀ, ਅਕਾਲੀ ਦਲ ਦਾ ਨਾਂ ਹੋਣ ਦੇ ਵਿੱਚ ਗਰਾਊਂਡ ਦੇ ਵਿੱਚ ਹੈ ਨਹੀਂ ਇਸ ਵਕਤ, ਤੁਹਾਨੂੰ ਫਾਇਦਾ ਲੱਗ ਰਿਹਾ, ਨੁਕਸਾਨ ਲੱਗ ਰਿਹਾ?
ਹਾਂ, ਫਾਇਦਾ ਲੱਗ ਰਿਹਾ,
ਬੈਨੀਫਿਟ ਹੋਊਗਾ ਉਹਦਾ,
ਪੂਰਾ ਬੈਨੀਫਿਟ ਹੋਊਗਾ।
ਕਿਉਂਕਿ ਇੱਕ ਹਲਕਾ ਜਿਹੜਾ ਹੈ ਕਿਤੇ ਨਾ ਕਿਤੇ ਬਾਦਲ ਸਾਹਿਬ ਦਾ ਚੀਜ਼ ਹਲਕਾ ਰਿਹਾ ਹੈ, ਹਨਾ, ਤੇ ਉਹ ਪਿਆਰ ਸਤਿਕਾਰ ਤੁਹਾਨੂੰ ਪਹਿਲਾਂ ਸ਼ੁਰੂ ਤੋਂ ਮਿਲਦਾ ਆਇਆ ਹੈ, ਤੇ ਉਹ ਜੇਕਰ ਲੱਗਦਾ ਹੈ ਕਿ ਅਕਾਲੀ ਦਲ ਦਾ ਕੈਂਡੀਡੇਟ ਹੁੰਦਾ ਤਾਂ ਉਹ ਸ਼ਾਇਦ ਵੋਟ ਬੈਂਕ ਕੁਛ ਉਧਰ ਵੀ ਜਾਂਦਾ।
ਬਿਲਕੁਲ ਜੀ। ਹਾਂ, ਥੋੜੀ ਬਹੁਤੀ ਹੋਣੀ ਸੀ ਜੀ ਉਧਰ ਵੀ ਸ਼ਿਫਟ।
ਹੂੰ
ਵੈਸੇ ਜ਼ਿਆਦਾਤਰ ਵੋਟ ਬੈਂਕ ਮੇਰੇ ਨਾਲ ਸ਼ਿਫਟ ਹੋ ਗਿਆ ਸੀ ਜਦੋਂ ਮੈਂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ ਆਇਆ ਸੀ, ਲੇਕਿਨ ਆਫਟਰ that ਫਿਰ ਅਕਾਲੀ ਦਲ ਜਦੋਂ ਬਾਈਕਾਟ ਹੀ ਕਰ ਗਿਆ, ਉਹ ਸਾਰਾ ਹੀ ਆ ਗਿਆ, ਰਿਹਾ ਹੀ ਨਹੀਂ ਕੋਈ।
ਜੀ। ਅੱਛਾ, ਮਨਪ੍ਰੀਤ ਬਾਦਲ ਕਿਤੇ ਨਾ ਕਿਤੇ ਅਕਾਲੀ ਸਪੋਰਟ ਥੋੜੀ ਬਹੁਤ ਉਹਨਾਂ ਨੂੰ ਵੀ ਹੋਊਗੀ, ਮਨਪ੍ਰੀਤ ਬਾਦਲ ਹੋਰਾਂ ਨੂੰ ਵੀ ਕਿਤੇ ਨਾ ਕਿਤੇ ਹਮਦਰਦੀ ਆ। ਅੱਛਾ, ਉਹ ਕਹਿ ਰਹੇ ਕਹਿੰਦੇ ਚੌਦਾਂ ਸਾਲਾਂ ਦਾ ਬਨਵਾਸ ਕੱਟ ਕੇ ਕਹਿੰਦੇ ਮੈਂ ਹਲਕੇ ਦੇ ਵਿੱਚ ਵਾਪਿਸ ਆਇਆ। ਬੜੇ ਉਹਨਾਂ ਦੇ ਵੱਲੋਂ ਵੀ ਵਾਅਦੇ ਕੀਤੇ ਜਾ ਰਹੇ ਆ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ। ਇਹ ਕਿਹਾ ਜਾ ਰਿਹਾ ਕਿ ਕੇਂਦਰ ਦੇ ਅੰਡਰ ਜਿਹੜੇ ਜਿਹੜੀਆਂ ਨੌਕਰੀਆਂ ਦੇ ਸਕਦਾ, ਪ੍ਰੋਵਾਈਡ ਕਰ ਸਕਦਾ, ਅਠਾਰਾਂ ਤੋਂ ਤੇਈ ਸਾਲ ਦੇ ਜਿਹੜੇ ਨੌਜਵਾਨ ਨੇ ਉਹ ਮੈਨੂੰ ਦੱਸਣ, ਮੈਂ ਉਹਨਾਂ ਨੂੰ ਉਹ ਨੌਕਰੀਆਂ ਲਗਵਾਵਾਂਗਾ।
How can it be possible? How can it be possible? ਤੁਸੀਂ ਰੋਜ਼ ਡਿਬੇਟਸ ਕਰਦੇ ਹੋ, ਤੁਸੀਂ ਰੋਜ਼ ਹਜ਼ਾਰਾਂ ਲੀਡਰਸ ਕੋਲੇ ਜਾਂਦੇ ਹੋ, Is it possible ਕਿ ਕੋਈ ਕਵੇ ਵੀ ਮੈਂ ਨੌਕਰੀਆਂ ਲਵਾ ਸਕਦਾ?
ਹੂੰ ਬਿਲਕੁਲ।
ਤੁਸੀਂ ਦੱਸ ਦਿਓ, is it possible?
ਇਹ ਮੈਂ ਵੀ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦੀ ਹਾਂ, ਕਿੱਦਾਂ ਪੋਸੀਬਲ ਹੋਏਗਾ ਕਿ ਇੱਕ ਅਗਰ ਫੋਰ ਐਗਜ਼ਾਮਪਲ ਅਗਰ ਜਿੱਤ ਵੀ ਜਾਂਦੇ ਆ, ਇੱਕ ਐਮਐਲਏ ਆਪਣੀ ਸਟੇਟ ਗਵਰਨਮੈਂਟ ਤੋਂ ਬਾਹਰ ਹੋ ਕੇ ਸੈਂਟਰ ਗਵਰਨਮੈਂਟ ਦੇ ਅੰਡਰ ਕਿਵੇਂ ਨੌਕਰੀਆਂ ਲਗਵਾ ਸਕਦਾ?
ਇਹ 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 ਸਵਾਲ ਉਹਨਾਂ ਨੂੰ ਪੁੱਛੋ ਨਾ।
ਹੂੰ
ਸਾਰਾ ਦਿਨ ਝੂਠ ਤੂਫਾਨ ਦੀ ਰਾਜਨੀਤੀ ਕਰਨੀ ਹੈ ਜੀ, ਝੂਠ ਦੀ ਬੁਨਿਆਦ ਤੇ ਕਿੰਨਾ ਕੁ ਚਿਰ ਗੱਡੀ ਚੱਲਦੀ ਹੈ ਜੀ?
ਹੂੰ
ਪਹਿਲਾਂ ਵੀ ਇਹੀ ਕੁਛ ਹੀ ਕੀਤਾ ਜੀ, ਹੁਣ ਫਿਰ ਉਹੀ ਕੰਮ ਕਰਨ ਲੱਗ ਪਏ। ਹਰ ਬੰਦੇ ਨੂੰ ਲਾਰਾ ਲੱਪਾ, ਝੂਠ ਤੂਫਾਨ ਮਾਰਨੇ, ਇੱਕ ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਕਰਨਾ, ਮਤਲਬ ਕਿ ਜਿਹੜੇ ਵਿਚਾਰੇ ਸਿੱਧੇ ਬੰਦੇ ਆ, It's very bad, ਨਹੀਂ ਕਰਨਾ ਚਾਹੀਦਾ।
ਜੀ। ਅੱਛਾ, ਡਿੰਪੀ ਢਿੱਲੋਂ ਅਠਾਈ ਸਾਲ ਦੇ ਬਦਲੇ ਢਾਈ ਸਾਲ ਮੰਗ ਰਹੇ ਆ, ਅਠਾਈ ਸਾਲਾਂ ਦੀ ਭਰਪਾਈ ਹੋ ਜਾਏਗੀ ਢਾਈ ਸਾਲਾਂ ਦੇ ਵਿੱਚ?
ਹਾਂਜੀ, ਜੇ ਕੋਈ ਕਰਨਾ ਚਾਹਵੇ, ਮਨ 'ਚ ਇਰਾਦੇ ਹੋਣ,
ਹੂੰ
ਨਥਿੰਗ is impossible. ਆਰਾਮ ਨਾਲ ਹੋ ਜੂਗੀ ਜੀ, ਕੋਈ ਦਿੱਕਤ ਨਹੀਂ। ਮਨ 'ਚ ਤੁਹਾਡੇ ਇਰਾਦਾ ਹੋਣਾ ਚਾਹੀਦਾ ਵੀ ਮੈਂ ਕਰਨਾ, ਹੋ ਜੂਗਾ ਜੀ।
ਅੱਛਾ, ਵਿਕਾਸ ਦੇ ਬੜੇ ਦਾਅਵੇ ਮਨਪ੍ਰੀਤ ਬਾਦਲ ਹੋਰਾਂ ਦੇ ਵੱਲੋਂ ਵੀ ਕੀਤੇ ਗਏ ਕਿ ਮੇਰੇ ਸਮੇਂ ਦੇ ਵਿੱਚ ਮੈਂ ਬਹੁਤ ਕਾਰਜ ਕੀਤੇ। ਅੰਮ੍ਰਿਤਾ ਵੜਿੰਗ ਵੀ ਦਾਅਵੇ ਕਰਦੇ ਨਜ਼ਰ ਆਏ ਨੇ ਕਿ ਰਾਜਾ ਵੜਿੰਗ ਨੇ ਬਹੁਤ ਕੰਮ ਕੀਤੇ। ਕੀ ਸਥਿਤੀ, ਮੌਜੂਦਾ ਸਥਿਤੀ ਡਿੰਪੀ ਢਿੱਲੋਂ ਦੀ ਨਜ਼ਰਾਂ ਦੇ ਵਿੱਚ ਕੀ ਹੈ ਗਿੱਦੜਬਾਹਾ ਦੀ?
ਦੇਖੋ ਜੀ, ਕਹਿਣਾ ਬਹੁਤ ਸੌਖਾ ਜੀ, ਕਰਨਾ ਬਹੁਤ ਔਖਾ।
ਬਿਲਕੁਲ।
ਜਿੰਨੀ ਪਾਵਰ ਇਹਨਾਂ ਨੇ ਹੰਡਾਈ ਹੈ ਨਾ ਜੀ, ਜੇ ਇੰਨੀ ਪਾਵਰ ਦੇ ਬਦਲੇ ਮੇਰੇ ਕੋਲੇ ਪੱਚੀ ਪਰਸੈਂਟ ਵੀ ਆ ਗਈ, ਫਿਰ ਮੈਂ ਦੱਸੂ ਵੀ ਕੀ ਮੁਕਾਬਲੇ ਹੁੰਦੇ ਆ ਜੀ, ਕਿਵੇਂ ਕੰਮ ਹੁੰਦਾ।
ਹੂੰ
ਮਨਪ੍ਰੀਤ ਬਾਦਲ ਸਾਹਿਬ ਤਾਂ ਸੀਐਮ ਹੀ ਹੁੰਦੇ ਸੀ ਜੀ, He was not M L A, he was just C M।
ਬਿਲਕੁਲ। exact
ਉਦੋਂ ਬਾਅਦ ਇਹ ਫਾਈਨੈਂਸ ਮਿਨਿਸਟਰ ਰਹੇ, ਚਾਬੀ ਖਜ਼ਾਨੇ ਦੀ ਇਹਨਾਂ ਦੇ ਹੱਥ 'ਚ, ਲੋਕ ਫੇਰ ਰੋਂਦੇ ਫਿਰਦੇ ਆ।
ਫਾਈਨਾਂਸ। ਹੂੰ ਹੂੰ ਪਰ ਉਹ ਖਜ਼ਾਨਾ ਤਾਂ ਖਾਲੀ ਰਿਹਾ ਨਾ।
ਅੱਜ ਉਦੋਂ ਤਾਂ ਠੀਕ ਸੀ ਜੀ, ਸਾਡੇ ਵੇਲੇ ਤਾਂ ਠੀਕ ਸੀ, ਇਹ ਤਾਂ ਕਾਂਗਰਸ ਵੇਲੇ ਖਾਲੀ ਰਿਹਾ।
ਹੂੰ ਕਾਂਗਰਸ ਵੇਲੇ ਖਾਲੀ ਹੋ ਗਏ।
ਹਾਂ, ਖਾਲੀ ਵੇਲੇ ਹੋ ਗਏ ਸੀ।
ਹੂੰ
ਕਿਸੇ ਦੀ ਸਾਰ ਲੈਣ ਵੀ ਨਹੀਂ ਆਈ ਜੀ, ਕੰਮ ਕਰਨਾ ਤਾਂ ਬਹੁਤ ਦੂਰ। ਫਿਰ ਜਦੋਂ ਪੈਸਾ ਹੈ ਹੀ ਨਹੀਂ ਖਜ਼ਾਨੇ 'ਚ, ਫਿਰ ਹੁਣ ਤੁਸੀਂ ਕਾਹਦੇ ਨਾਲ ਕੰਮ ਕਰਾ ਦਿਓਗੇ?
ਹੂੰ ਹੁਣ ਤਾਂ ਕਹਿੰਦੇ ਮੈਂ ਸੈਂਟਰ ਤੋਂ ਪੂਰੀ ਪਹਿਲਾਂ ਇਹ ਕਹਿਲਵਾ ਕੇ ਫਿਰ ਤੁਹਾਡੇ ਹਲਕੇ ਦੇ ਵਿੱਚ, ਕਹਿੰਦੇ ਹਲਕੇ ਦੇ ਵਿੱਚ ਵੜਿਆ ਵੀ ਜਿਹੜਾ ਕੁਝ ਮੈਂ ਕਹੂੰਗਾ ਮੇਰੇ ਹਲਕੇ ਦੇ ਲਈ ਉਹ ਉਸ ਚੀਜ਼ ਦੀ ਮੈਨੂੰ ਪੂਰੀ ਅਨੁਮਤੀ ਹੋਣੀ ਚਾਹੀਦੀ।
ਫਰਾਡ ਮੈਨ, ਝੂਠ ਤੂਫਾਨ ਮਾਰਦੇ ਲੋਕ, ਇਹਨਾਂ ਨੂੰ ਟਰਸਟ ਨਹੀਂ ਕਰਦੇ ਜੀ, ਆ ਆਪਦਾ ਟਰਸਟ ਗਵਾ ਚੁੱਕੇ ਆ।
ਹੂੰ
ਮਨਪ੍ਰੀਤ ਬਾਦਲ ਤੇ ਲੋਕ ਨਹੀਂ ਟਰਸਟ ਕਰਦੇ ਜੀ। ਬੜਾ ਬਹੁਤ ਇਹਨਾਂ ਨੂੰ ਰੱਜ ਕੇ ਪਿਆਰ ਮਿਲਿਆ ਜੀ ਇਸ ਹਲਕੇ ਚੋਂ, ਇਹਨਾਂ ਨੇ ਆਪ ਹੀ ਗਵਾਇਆ ਆਪਦਾ ਵਜੂਦ ਜੀ।
ਬਿਲਕੁਲ।
ਝੂਠ ਤੂਫਾਨ ਮਾਰ ਕੇ, ਇੱਧਰ ਉੱਧਰ ਗੱਪ ਗੁੱਪ ਮਾਰ ਕੇ, ਇਹਨਾਂ ਤੇ ਨਹੀਂ ਲੋਕ ਹੁਣ ਟਰਸਟ ਕਰਦੇ।
ਹੂੰ ਅੱਛਾ, ਮਨਪ੍ਰੀਤ ਬਾਦਲ ਦੀ ਇੱਕ ਸਾਦਗੀ ਨੂੰ ਲੈ ਕੇ ਜ਼ਰੂਰ ਜਾਣੇ ਜਾਂਦੇ ਸੀ, ਕਿਉਂਕਿ ਚਾਹੇ ਜਦੋਂ ਫਾਈਨਾਂਸ ਮਿਨਿਸਟਰ ਤੱਕ ਰਹੇ ਨੇ, ਆਪਣੀ ਜੀਪ ਦੇ ਵਿੱਚ ਇਕੱਲੇ ਆਣਾ ਬਿਨਾਂ ਲਾਮ ਲਸ਼ਕਰ ਸਿਕਿਉਰਿਟੀ ਤੋਂ। ਪਰ ਅੱਜ ਅਸੀਂ ਦੇਖ ਰਹੇ ਹਾਂ ਚੁਣਾਵ ਪ੍ਰਚਾਰ ਦੇ ਵਿੱਚ ਜਾਂਦੇ ਆ, ਇੱਕ ਭਾਰੀ ਪੂਰੀ ਜਿਹੜੀ ਫੋਰਸ ਹੈ ਉਹਨਾਂ ਦੇ ਨਾਲ ਜਾਂਦੀ ਹੈ। ਇਹ ਸਮਝ ਨਹੀਂ ਆਇਆ ਇਹ ਤਬਦੀਲੀ ਦਾ ਕਾਰਨ।
ਬੀਜੇਪੀ,
ਹੂੰ
ਇਹ ਤਬਦੀਲੀ ਦਾ ਕਾਰਨ ਬੀਜੇਪੀ ਹੈ ਜੀ, ਕਿਉਂਕਿ ਬੀਜੇਪੀ ਨੂੰ ਡਰ ਆ ਕਿ ਸਾਡੇ ਕੈਂਡੀਡੇਟ ਨੂੰ ਕਿਸਾਨ ਘਿਰਾਓ ਕਰਦੇ ਆ ਵੀ ਕਿਤੇ ਕੋਈ ਘਿਰਾਓ ਨਾ ਕਰ ਲਏ।
ਹੂੰ
ਹਾਲਾਂਕਿ ਇਹਨਾਂ ਦਾ ਕਿਤੇ ਹੋਇਆ ਨਹੀਂ ਘਿਰਾਓ, ਇਹਨਾਂ ਇਹਨਾਂ ਨੂੰ ਤਾਂ ਕਿਸੇ ਨੇ ਕੁਐਸਚਨ ਤੱਕ ਨਹੀਂ ਕੀਤੇ, ਬਟ ਫਿਰ ਵੀ ਇੱਕੋ ਡਰ ਤਾਂ ਬਣਿਆ ਹੋਇਆ ਨਾ ਜੀ ਵੀ ਕਿਤੇ ਨਾ ਕਿਤੇ ਕੋਈ ਹੋ ਨਾ ਜਾਵੇ ਘਿਰਾਓ, ਕਿਉਂਕਿ ਪੰਜਾਬ ਦੇ ਕਿਸਾਨ ਬੀਜੇਪੀ ਦੀ ਤਾਂ ਅਗੇਂਸਟ ਹੈਗੇ ਹੀ ਆ ਨਾ ਜੀ, ਆਪਾਂ ਨੂੰ ਇਹ ਇਹ ਤਾਂ ਅੰਡਰਸਟੂਡ ਹੀ ਹੈ।
ਹੂੰ ਹੂੰ ਮੈਨੂੰ ਲੱਗਦਾ ਕਿ ਵਾਕਈ ਪੰਜਾਬ ਦੀ ਜਨਤਾ ਹੁਣ ਇੰਨੀ ਕੁ ਤਾਂ ਜਾਗਰੂਕ ਹੋ ਗਈ ਹੈ, ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ ਨੇ।
ਆਬਵੀਅਸਲੀ ਇਸੇ ਕਰਕੇ ਇੰਨੀ ਆਪਣਾ ਸਿਕਿਉਰਿਟੀ ਲਈ ਵੀ।
ਇਹਦੇ ਲਈ ਤਾਂ ਮੈਨੂੰ ਲੱਗਦਾ ਫਿਰ ਸਾਰੇ ਲੀਡਰਾਂ ਨੂੰ ਇੰਨਾ ਕੁ ਮਹਿਫੂਜ਼ ਤਾਂ ਹੋਣਾ ਪੈਣਾ ਜਾਂ ਫਿਰ ਇੰਨਾ ਕੁ ਕੰਮ ਜ਼ਰੂਰ ਕਰਨਾ ਪੈਣਾ ਕਿ ਅਗਲੀ ਵਾਰ ਜੇਕਰ ਜਨਤਾ ਦੇ ਵਿੱਚ ਜਾਣਾ ਤਾਂ ਇੰਨਾ ਲਾਮ ਲਸ਼ਕਰ ਲੈ ਕੇ ਜਾਣ ਦੀ ਜ਼ਰੂਰਤ ਨੌਬਤ ਨਾ ਆਏ।
ਬਿਲਕੁਲ, you have to be very honest with the people.
ਹੂੰ
ਜੇ ਜਿਨ੍ਹਾਂ ਦੇ ਤੁਸੀਂ ਜਿਨ੍ਹਾਂ ਤੋਂ ਤੁਸੀਂ ਵੋਟ ਲੈਂਦੇ ਹੋ ਨਾ ਬੀਬਾ, ਇਹ ਇੱਕ ਤੁਸੀਂ ਕਿਸੇ ਦਾ ਵਿਸ਼ਵਾਸ ਜਿੱਤ ਰਹੇ ਹੋ, ਤੁਹਾਡੇ ਤੇ ਵਿਸ਼ਵਾਸ ਕਰਕੇ ਅਗਲਾ ਆਪਦੀ ਵੋਟ ਮਤਦਾਨ ਕਰ ਰਿਹਾ, ਮਤਦਾਨ, ਰਾਈਟ?
ਜੀ ਬਿਲਕੁਲ। ਹੂੰ ਜੀ, ਆਫ ਕੋਰਸ
ਤੁਸੀਂ ਉਸ ਦੀ ਮੱਤ ਲੈ ਕੇ ਤੇ ਫਿਰ ਉਹਦਾ ਸ਼ੋਸ਼ਣ ਕਰੋ, ਉਹਦਾ ਕੰਮ ਨਾ ਕਰੋ, then he has the right to answer, to question you.
Of course.
ਹਾਂ, ਤਾਂ ਫਿਰ ਉਹ ਉਹੀ ਲੋਕ ਕਰ ਰਹੇ ਆ ਜੀ, ਹੋਰ ਤਾਂ ਕੁਝ ਨਹੀਂ ਕਰ ਰਹੇ।
ਅੱਛਾ, ਤੁਸੀਂ ਕਿਹੜੇ, ਕਿਉਂਕਿ ਆਮ ਆਦਮੀ ਪਾਰਟੀ ਨੇ ਇੱਕ ਗਰੰਟੀਆਂ ਦਾ ਰੁਝਾਨ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜਿਸ ਦੇ ਕਰਕੇ ਵੱਡੀ ਗਿਣਤੀ ਦੇ ਵਿੱਚ ਹਨਾ ਸੱਤਾ ਦੇ ਵਿੱਚ ਵੀ ਆਏ, ਸਰਕਾਰ ਬਣੀ। ਤੁਸੀਂ ਕਿਹੜੇ ਵਾਅਦੇ, ਗਰੰਟੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚ ਲੈ ਕੇ ਵਿਚਰ ਰਹੇ?
ਐਕਚੁਅਲੀ ਮੇਰੇ ਹਲਕੇ ਦੇ ਬੜੇ ਕੰਮ ਇਹੋ ਜਿਹੇ ਆ ਜੀ ਜਿਹੜੇ ਪੈਂਡਿੰਗ ਪਏ ਆ ਔਰ ਮੇਰੇ ਸਾਰੇ ਧਿਆਨ ਚ ਆ ਜਾਂ ਆਹ ਕੰਮ ਇਹ ਵੀ ਸੀ ਸਾਰਾ ਪੈਂਡਿੰਗ ਪਿਆ, ਉਹ ਮੈਂ ਕਰਾਉਣੇ ਵੀ ਆ ਜੀ।
ਹੂੰ
ਮੈਂ ਬੜਾ ਉਸ ਗੱਲ ਨੂੰ ਲੈ ਕੇ ਬੜਾ ਸੀਰੀਅਸ ਹਾਂ ਜੀ। ਕਾਫੀ ਕੰਮ ਆ ਜੀ ਜਿਹੜੇ ਆਈ ਨੋ ਦੀ ਪ੍ਰਾਇਓਰਟੀਜ਼,
ਜੇ ਗਿਣਤੀ ਤੇ ਮੈਂ ਕਹਾਂ ਕੋਈ ਪ੍ਰਾਇਓਰਿਟੀ ਦੇ ਕੋਈ ਪੰਜ ਕੰਮ ਗਿਣਵਾਉਣੇ ਹੋਣ ਤਾਂ?
ਕਾਫੀ ਕੰਮ ਆ ਜੀ। ਹੁਣ ਮੈਂ ਤੁਹਾਨੂੰ ਕਿਹੜੇ ਗਿਣਾਵਾਂ ਵੀ ਪਹਿਲੇ ਕਿਹੜੇ ਕਰਾਂ, ਬਾਅਦ ਚ ਕਿਹੜੇ ਕਰਾਂ, ਕਿਉਂਕਿ ਇਲੈਕਸ਼ਨ ਟਾਈਮ ਆ ਜੀ, ਜੇ ਮੈਂ ਕੋਈ ਵੀ ਕੰਮ ਕਰਾਉਂ ਤਾਂ ਕਦੇ ਦੂਜੇ ਨਾਲ ਰੁੱਸ ਜਾਂ। I have in my mind ਕੀ ਕਰਨਾ।
ਹੂੰ ਨਹੀਂ, ਚਲੋ ਚਲੋ ਬਹੁਤ ਸਾਰੇ ਹੈਗੇ ਆ, ਚੰਗੀ ਗੱਲ ਆ ਤੁਹਾਡੀ ਸੋਚ ਅਗਰ ਤੁਹਾਡੀ ਨਜ਼ਰਾਂ ਦੇ ਵਿੱਚ ਹੈਗੇ ਆ, ਉਹ ਜ਼ਿਹਨ ਦੇ ਵਿੱਚ ਹੈਗੇ ਆ ਕਿ ਆਹ ਕੰਮ ਕਰੋ, ਫਿਰ ਵੀ ਕੋਈ ਪੰਜ ਕੰਮ ਅਹਿਮ ਜਿਹੜੇ ਕਿ ਬਹੁਤ ਜ਼ਰੂਰੀ ਨੇ।
ਹਾਂ, ਜਿਵੇਂ ਹੁਣ ਸ਼ਹਿਰ ਦੇ ਸੀਵਰੇਜ ਦਾ ਬਹੁਤ ਮਾੜਾ ਹਾਲ ਆ ਜੀ, ਵਾਟਰ ਵਰਕਸਾਂ ਦਾ ਬਹੁਤ ਮਾੜਾ ਹਾਲ ਆ, ਉਹ ਉਹ ਸਾਰੇ ਪਹਿਲੀ ਪ੍ਰਾਇਓਰਟੀ ਤੇ ਰੋਜ਼ਮਰਰਾ ਦੀ ਜਿਹੜੀ ਆਪਣੀ ਜ਼ਿੰਦਗੀ ਜਿਨ੍ਹਾਂ ਦੇ ਸਿਰ ਤੇ ਚੱਲਦੀ ਆ, ਪਹਿਲਾਂ ਉਹ ਕਰਾਂਗੇ।
ਹੂੰ ਹੂੰ ਅੱਛਾ, ਇੱਕ ਵੱਡਾ ਸਵਾਲ ਆਮ ਆਦਮੀ ਪਾਰਟੀ ਤੇ ਵੀ ਖੜਾ ਹੋ ਰਿਹਾ ਕਿ ਮਹਿਲਾਵਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਗਿਆ ਸੀ, ਢਾਈ ਪੌਣੇ ਤਿੰਨ ਸਾਲ ਦੀ ਸਰਕਾਰ ਹੋ ਚੁੱਕੀ ਹੈ, ਹਾਲੇ ਤੱਕ ਉਹ ਪੂਰਾ ਨਹੀਂ ਕੀਤਾ ਗਿਆ, ਉਹਦਾ ਡੈਮੇਜ ਹੋ ਸਕਦਾ ਹੈ ਜਿਮਨੀ ਚੋਣ ਦੇ ਵਿੱਚ?
ਹਾਂ, ਨਹੀਂ ਹੁੰਦਾ ਜੀ, ਕਿਉਂਕਿ ਵਾਅਦੇ ਕਰ ਲਏ ਵੀ ਅਸੀਂ ਅਗਲੇ ਸਾਲ ਤੋਂ ਸਟਾਰਟ ਕਰ ਰਹੇ ਹਾਂ ਜੀ ਗਿਆਰਾਂ ਸੌ ਕਰਕੇ।
ਹੂੰ ਹੂੰ
ਉਹ ਲੋਕ ਵਿਸ਼ਵਾਸ ਕਰਦੇ ਆ ਜੀ, ਕਿਉਂਕਿ ਪਹਿਲਾਂ ਅਸੀਂ ਕਾਫੀ ਵਾਅਦੇ ਪੂਰੇ ਕੀਤੇ ਆ। ਜਿਵੇਂ ਤੁਸੀਂ ਮੰਨ ਕੇ ਚੱਲੋ ਵੀ ਆਹ you can ਸੇ ਰੁਜ਼ਗਾਰ ਦੇਣਾ, ਪਲੱਸ ਇਲੈਕਟ੍ਰਿਸਿਟੀ ਸਾਰੀ ਅਸੀਂ ਫ੍ਰੀ ਕਰਤੀ, ਬੜਾ ਵੱਡਾ ਬਜਟ ਆ, ਇਹ ਵੀ ਕਰ ਦਾਂਗੇ।
ਰੋਜ਼ਗਾਰ ਦੇਣਾ, ਬਿਲਕੁਲ, ਇਲੈਕਟ੍ਰਿਸਿਟੀ ਫ੍ਰੀ ਜੀ। ਅਗਲੇ ਸਾਲ ਤੋਂ, ਮਤਲਬ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਜਾਏਗਾ।
ਯਾ ਯਾ ਯਾ
ਇਹਦੀ ਤੁਹਾਨੂੰ ਸ਼ੋਰਿਟੀ ਮਿਲੀ ਹੋਈ ਹੈ ਮਾਨ ਸਾਹਿਬ ਹੋਰਾਂ ਦੇ ਵੱਲੋਂ?
ਹਾਂਜੀ ਹਾਂਜੀ, ਬਿਲਕੁਲ ਮਿਲੀ ਵੀ ਹੈ ਜੀ, ਹੋ ਜੂ ਹੋ ਜੂ।
ਅੱਛਾ, ਮੁਕਾਬਲਾ ਤੁਸੀਂ ਕਿਹਦੇ ਨਾਲ ਦੇਖ ਰਹੇ ਹੋ? ਅੰਮ੍ਰਿਤਾ ਵੜਿੰਗ ਹੋਰਾਂ ਨਾਲ ਦੇਖ ਰਹੇ ਹੋ ਜਾਂ ਫਿਰ ਮਨਪ੍ਰੀਤ ਬਾਦਲ ਹੋਰਾਂ ਨਾਲ ਦੇਖ ਰਹੇ ਹੋ? ਕਿਉਂਕਿ ਅੰਮ੍ਰਿਤਾ ਵੜਿੰਗ ਚਾਹੇ ਚੁਣਾਵੀ ਮੈਦਾਨ ਦੇ ਵਿੱਚ ਅੱਜ ਹੈ, ਪਰ ਲੋਕਾਂ ਦੇ ਵਿੱਚ ਉਹ ਲਗਾਤਾਰ ਵਿਚਰਿਆ, ਰਾਜਾ ਵੜਿੰਗ ਦੇ ਲਈ ਲਗਾਤਾਰ ਪ੍ਰਚਾਰ ਕਰਦੇ ਰਹੇ।
ਮੈਂ ਨਹੀਂ ਸਮਝਦਾ ਜੀ ਕਿਸੇ ਨਾਲ ਮੁਕਾਬਲਾ ਮੇਰਾ,
ਹੂੰ
ਮੈਂ ਨਹੀਂ ਸਮਝਦਾ ਕਿਸੇ ਨਾਲ ਮੁਕਾਬਲਾ।
ਇੱਕ ਤਰਫਾ ਜਿੱਤ।
ਅੱਜ ਦੀ ਘੜੀ ਜੋ ਪੋਜੀਸ਼ਨ ਆ, ਪਰਮਾਤਮਾ ਤੋਂ ਡਰ ਕੇ ਕਹਿਣਾ ਜੀ, ਮੈਂ ਕੋਈ ਕੋਈ ਜੋਤਿਸ਼ ਵਿੱਦਿਆ ਤਾਂ ਨਹੀਂ ਪੜ੍ਹੀ, ਬਟ ਜੋ ਹੁਣ ਇੰਨੇ ਇਲੈਕਸ਼ਨਸ ਲੜੇ ਆ, ਜੋ ਲੋਕਾਂ ਦੀ ਪਬਲਿਕ ਦੀ ਮਤਲਬ ਕਿ ਵੀ face reading you can say, ਉਸ ਤੋਂ ਮੈਨੂੰ ਫੀਲਿੰਗਸ ਆ ਰਹੀਆਂ ਕਿ ਐਕਤੀ it will be totally one sided.
ਹੂੰ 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 ਅੱਛਾ, ਆਪ ਇੰਨਾ ਪਿਆਰ ਕਿੱਥੋਂ ਆਇਆ? ਮੈਂ ਦੇਖ ਰਹੀ ਹਾਂ ਤੁਸੀਂ ਜਦੋਂ ਵੀ ਜਿੱਥੇ ਪ੍ਰਚਾਰ ਲਈ ਜਾ ਰਹੇ ਹੋ, ਲੋਕ ਤੁਹਾਨੂੰ ਲੱਡੂਆਂ ਦੇ ਨਾਲ ਤੋਲ ਰਹੇ।
ਤੇ ਲੋਕਾਂ ਨੂੰ ਪੁੱਛੋ ਜਿਹੜੇ ਮੈਨੂੰ ਪਿਆਰ ਕਰਦੇ।
ਨਹੀਂ, ਲੀਡਰਾਂ ਦੇ ਲਈ ਠੀਕ ਹੈ, ਇੱਕ ਇੱਕ ਸੌਫਟ ਕੋਰਨਰ ਹੁੰਦਾ ਲੋਕਾਂ ਦੇ ਮਨ ਦੇ ਵਿੱਚ, ਪਰ ਇੰਨਾ ਜ਼ਿਆਦਾ ਪਿਆਰ ਕਿ ਹਾਲੇ ਚੁਣਾਵ ਪ੍ਰਚਾਰ ਦੇ ਇੱਕ ਜਿੱਤ ਤੋਂ ਬਾਅਦ ਤਾਂ ਜਦੋਂ ਤੁਸੀਂ ਦੌਰਾ ਕਰਨ ਜਾਂਦੇ ਹੋ ਉਦੋਂ ਤਾਂ ਪਤਾ ਲੱਡੂਆਂ ਦੇ ਨਾਲ ਤੋਲਿਆ ਜਾਂਦਾ, ਇੱਕ ਚੁਣਾਵ ਪ੍ਰਚਾਰ ਦੇ ਦੌਰਾਨ ਲੱਡੂਆਂ ਦੇ ਨਾਲ ਤੋਲਿਆ ਜਾ ਰਿਹਾ।
ਐਕਚੁਅਲੀ ਮੈਂ ਨਾ ਜੀ ਇਹਨਾਂ ਨਾਲ ਸਾਰਿਆਂ ਨਾਲ ਕਦੇ ਮੈਂ ਲੀਡਰ ਬਣ ਕੇ ਨਹੀਂ ਵਿਚਰਿਆ ਅੱਜ ਤੱਕ।
ਹੂੰ
ਮੈਂ ਹਮੇਸ਼ਾ ਇਹਨਾਂ ਦਾ ਫੈਮਿਲੀ ਮੈਂਬਰ ਬਣ ਕੇ ਵਿਚਰਿਆ। ਉਹ ਅੱਜ ਵੀ ਮੈਨੂੰ ਉਵੇਂ ਹੀ ਸਮਝਦੇ ਆ, ਫੈਮਿਲੀ ਮੈਂਬਰ ਹੀ ਮੈਨੂੰ ਆਪਦਾ ਸਮਝਦੇ ਆ।
ਹੂੰ
ਉਹ ਫੈਮਿਲੀ ਮੈਂਬਰ ਦੀ ਹੀ ਆਓ ਭਗਤ ਕਰ ਰਹੇ ਆ, ਨਾ ਕਿ ਲੀਡਰ ਦੀ ਕਰ ਰਹੇ ਆ।
ਹੂੰ
ਸੋ ਇਹ ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਅੱਛਾ, ਇੱਕ ਇਹ ਸਵਾਲ ਜਨਤਾ ਦਾ ਵੀ ਹੈ ਕਿ ਜਦੋਂ ਸੱਤਾ ਦੇ ਵਿੱਚ ਇੱਕ ਅਲੱਗ ਪਾਰਟੀ ਹੋਏ ਤੇ ਕਿਸੇ ਦੂਸਰੀ ਪਾਰਟੀ ਦਾ ਐਮਐਲਏ ਬਣਦਾ ਤਾਂ ਉਸ ਹਲਕੇ ਦਾ ਕਿਤੇ ਨਾ ਕਿਤੇ ਲੋਸ ਹੁੰਦਾ, ਕਿਉਂਕਿ ਚਾਹੇ ਸਰਕਾਰ ਦੇ ਵੱਲੋਂ ਕਹਿ ਲਈਏ ਜਾਂ ਫਿਰ ਐਮਐਲਏ ਦੇ ਵੱਲੋਂ ਖੁਦ ਦੇ ਵੱਲੋਂ ਕਹਿ ਲਈਏ, ਇੱਕ ਐਕਸਕਿਊਜ਼ ਬੜਾ ਵੱਡਾ ਹੁੰਦਾ ਕਿ ਸੱਤਾ ਦੇ ਵਿੱਚ ਦੂਸਰੀ ਪਾਰਟੀ ਹੈ ਜਿਸ ਦੇ ਕਾਰਨ ਫੰਡ ਨਹੀਂ ਮਿਲ ਰਹੇ, ਜਿਸ ਦੇ ਕਾਰਨ ਹਲਕੇ ਦਾ ਵਿਕਾਸ ਨਹੀਂ ਕਰਵਾ ਪਾ ਰਹੇ।
ਨਹੀਂ, ਉਹਦੇ 'ਚ ਦੇਖੋ ਥੋੜਾ ਬਹੁਤਾ ਤਾਂ ਫਰਕ ਪੈਂਦਾ ਹੀ ਹੈ, ਪਰ ਸਾਡੇ ਜਿਹੜੇ ਸੀਐਮ ਸਾਹਿਬ ਆ ਨਾ, ਇਸ ਗੱਲ ਨੂੰ ਲੈ ਕੇ he is very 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 lenient.
ਹੂੰ ਹੂੰ
ਕੋਈ ਵੀ ਬੰਦਾ ਆਪੋਜੀਸ਼ਨ ਵਾਲਾ ਵੀ ਜਾਂਦਾ ਹੈ, ਉਹਨਾਂ ਨੂੰ ਵੀ ਦੇ ਦਿੰਦੇ ਆ ਫੰਡ ਅਗਰ ਕੋਈ ਜਾ ਕੇ ਮੰਗਦਾ, ਪਰ ਜਾ ਕੇ ਫਿਰ ਮੰਗਣਾ ਤਾਂ ਪੈਣਾ ਹੀ ਹੈ ਨਾ ਵੀ ਸਾਨੂੰ ਦਿਓ ਜੀ।
ਹੂੰ ਹੂੰ
ਉਹ ਇਸ ਗੱਲ ਤੇ ਆਪਦੀ ਹੇਠੀ ਸਮਝਦੇ ਆ ਜਿਹੜੇ ਆਪੋਜੀਸ਼ਨ ਵਾਲੇ, ਔਰ ਸਾਡੇ ਵਾਲੇ ਤਾਂ ਹੈ ਬੜੇ ਵੱਡੇ ਲੀਡਰ, ਇਹ ਆਪਦੇ ਆਪ ਨੂੰ ਬਰੋਬਰ ਦਾ ਸਮਝਦੇ ਆ।
ਹੂੰ ਹੂੰ
ਮੰਗਦੇ ਨਹੀਂ ਕੁਛ। ਇਹਨਾਂ ਨੂੰ ਆਏ ਆ ਵੀ ਜੇ ਨਾ ਆਵੇ ਤਾਂ ਫਿਰ ਅਸੀਂ ਇਹਨਾਂ ਨੂੰ ਇਹਨਾਂ ਦਾ ਭੰਡੀ ਪ੍ਰਚਾਰ ਕਰੀਏ ਵੀ ਆਹ ਦੇਖੋ ਜੀ, ਆਮ ਆਦਮੀ ਪਾਰਟੀ ਨਹੀਂ, ਇਹਨਾਂ ਨੇ ਕੁਛ ਨਹੀਂ ਕੀਤਾ, ਹੁਣ ਆਪਣੀ ਸਰਕਾਰ ਆਊਗੀ। ਪਰ ਅਸੀਂ ਇਹਨਾਂ ਨੂੰ ਇਹ ਆਖਣ ਦਾ ਮੌਕਾ ਦੇਣਾ ਹੀ ਨਹੀਂ, ਸਾਰੇ ਕੰਮ ਪਹਿਲਾਂ ਹੀ ਕਰ ਦਾਂਗੇ।
ਅੱਛਾ, ਦੋ ਦੋ ਫਾਇਦੇ ਲੱਭੇ ਜਾਂਦੇ ਆ, ਇੱਕ ਤਾਂ ਆਪਦੀ ਈਗੋ ਸੈਟੀਸਫਾਈ ਕੀਤੀ ਜਾਂਦੀ ਹੈ, ਦੂਸਰਾ ਇਹ ਕਿ ਅਗਲੇ ਬੰਦੇ ਦੇ ਉੱਪਰ ਲੱਤ ਰੱਖੀ ਜਾਏ, ਪੰਜਾਬੀ ਭਾਸ਼ਾ 'ਚ ਕਹਿ ਦਿੰਦੇ।
ਯੈਸ, ਵੀ ਆਹ ਦੇਖੋ ਜੀ, ਇਹਨਾਂ ਨੇ ਇਹਨਾਂ ਨੇ ਕੁਛ ਨਹੀਂ ਕੀਤਾ ਤੁਹਾਡਾ, ਹੁਣ ਮੈਂ ਕਰਾ ਕੇ ਦੇਊ, ਮੈਨੂੰ ਵੋਟਾਂ ਪਾਓ।
ਹੂੰ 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 ਜੀ ਜੀ।
ਡਬਲ ਹੋ ਗਏ ਨਾ, ਇੱਕ ਤੀਰ ਨਾਲ ਦੋ ਸ਼ਿਕਾਰ ਹੋ।
ਅੱਛਾ, ਅਰਵਿੰਦ ਕੇਜਰੀਵਾਲ ਆ ਰਹੇ ਆ ਬਾਈ ਇਲੈਕਸ਼ਨ ਦੇ ਵਿੱਚ, ਚੁਣਾਵ ਪ੍ਰਚਾਰ ਕਰ ਰਹੇ ਆ, ਗਿੱਦੜਬਾਹਾ ਦੀ ਕੀ ਸਥਿਤੀ, ਕਦੋਂ ਆਉਣਗੇ? ਹਾਲਾਂਕਿ ਮਾਨ ਸਾਹਿਬ ਆਏ ਆ ਦੁਬਾਰਾ ਵੀ।
ਸੋਲਾਂ ਤਰੀਕ, ਸੋਲਾਂ।
ਚਲੋ, ਜਾਂਦੇ ਜਾਂਦੇ ਲਾਸਟ ਮੇਰਾ ਸਵਾਲ ਹੋਏਗਾ, ਮੈਂ ਸਮਝ ਸਕਦੀ ਹਾਂ ਕਿ ਰੈਸਟਲੈਸ ਹੋ ਚੁੱਕੇ ਹੋ, ਪ੍ਰਚਾਰ ਕਰ ਰਹੇ ਹੋ ਲਗਾਤਾਰ ਲੋਕਾਂ ਦੇ ਵਿੱਚ,
ਬਹੁਤ ਜ਼ਿਆਦਾ।
ਕੀ ਕੁਛ ਗਿੱਦੜਬਾਹੇ ਦੀ ਜਨਤਾ ਕੀ ਸੋਚ ਕੇ ਡਿੰਪੀ ਢਿੱਲੋਂ ਨੂੰ ਵੋਟ ਕਰੇ?
ਆਪਦੇ ਬੇਟੇ ਨੂੰ ਚੁਣਨਾ, ਆਪਦੇ ਬ੍ਰਦਰ ਨੂੰ ਚੁਣਨਾ
ਹੂੰ
ਤੇ ਆਪਦੇ ਫੈਮਿਲੀ ਮੈਂਬਰ ਨੂੰ ਚੁਣਨਾ, ਇਹ ਸੋਚ ਕੇ ਮੈਨੂੰ ਵੋਟ ਕਰਦੇ ਵੀ ਜਿਹਨੂੰ ਅਸੀਂ ਵੋਟ ਪਾ ਰਹੇ ਹਾਂ, Hardeep Singh Dimpy Dhillon is not a leader.
ਹੂੰ
ਇਹਨਾਂ ਦਾ ਬੱਚਾ, ਕਿਸੇ ਦਾ ਮੈਂ ਚਾਚਾ, ਕਿਸੇ ਦਾ ਮੈਂ ਇਹਨਾਂ ਦਾ ਫੈਮਿਲੀ।
ਹੂੰ ਜਿੱਤਣ ਤੋਂ ਬਾਅਦ ਵੀ ਫੈਮਿਲੀ ਮੈਂਬਰ ਫੈਮਿਲੀ ਮੈਂਬਰ ਵਾਂਗੂ ਰਹੂ?
ਮੈਂ ਕੋਈ ਫਸਟ ਟਾਈਮ ਨਹੀਂ ਜੀ ਮੇਰੇ ਕੋਲੇ ਪਾਵਰ ਆਉਣ ਲੱਗੀ, ਮੇਰੇ ਕੋਲੇ ਪਹਿਲਾਂ ਬਥੇਰੀ ਪਾਵਰ ਰਹੀ, ਕੋਈ ਇਹੋ ਜਿਹੀ ਗੱਲ ਨਹੀਂ ਕਿ ਮੈਨੂੰ ਹੁਣ ਨਵੀਂ ਨਵੀਂ ਚੀਜ਼ ਮਿਲ ਰਹੀ ਹੈ।
ਬਿਲਕੁਲ ਬਿਲਕੁਲ, ਪਹਿਲਾਂ ਵੀ ਰਹੀ ਜੀ। ਹਾਂ, ਆਫ ਕੋਰਸ।
ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਉਦੋਂ ਵੀ ਮੈਂ ਐਂ ਹੀ ਸੀ ਜਿਵੇਂ ਹੋਣਾ ਸੀ, ਤਾਂ ਹੀ ਲੋਕ ਉਵੇਂ ਜਿਵੇਂ ਅਟੈਚ ਆ ਮੇਰੇ ਨਾਲ।
ਹੂੰ ਜੀ ਜੀ।
ਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਸਾਡੇ ਨਾਲ ਸੀ। ਅਸੀਂ ਉਹਨਾਂ ਦੇ ਦਿਲ ਦੀਆਂ ਗੱਲਾਂ ਵੀ ਜਾਣੀਆਂ ਤੇ ਜਾਣਿਆ ਕਿ ਕਿਸ ਤਰੀਕੇ ਦਾ ਗਿੱਦੜਬਾਹਾ ਦਾ ਵਿਕਾਸ ਚਾਹੁੰਦੇ ਨੇ, ਕਿਉਂਕਿ ਢਾਈ ਸਾਲ ਮੰਗ ਰਹੇ ਨੇ ਗਿੱਦੜਬਾਹਾ ਦੀ ਜਨਤਾ ਤੋਂ ਅਠਾਈ ਸਾਲਾਂ ਦੇ ਬਦਲੇ। ਅਠਾਈ ਸਾਲ ਉਹ ਜਦੋਂ ਮਨਪ੍ਰੀਤ ਬਾਦਲ ਤੇ ਰਾਜਾ ਵੜਿੰਗ ਜਿਹੜੇ ਨੇ ਉਹ ਇੱਥੇ ਜਿੱਤਦੇ ਆਏ ਨੇ ਲਗਾਤਾਰ। ਤਾਂ ਇਹ ਜ਼ਰੂਰ ਕਿਹਾ ਜਾ ਰਿਹਾ ਬਹੁਤ ਸਾਰੇ ਕਾਰਜ ਨੇ ਜਿਹੜੇ ਅਧੂਰੇ ਪਏ ਨੇ, ਜਿਨ੍ਹਾਂ ਨੂੰ ਪੂਰਾ ਕਰਨਾ ਉਹਨਾਂ ਦਾ ਟੀਚਾ ਰਹੇਗਾ। ਖੈਰ, ਦੇਖਣਾ ਹੋਏਗਾ ਕਿ ਕੀ ਵਾਕਿਆ ਹੀ ਗਿੱਦੜਬਾਹਾ ਦੀ ਜਨਤਾ ਹੁਣ ਡਿੰਪੀ ਢਿੱਲੋਂ ਦੇ ਉੱਪਰ ਵਿਸ਼ਵਾਸ ਜਤਾਉਂਦੀ ਹੈ ਜਾਂ ਫਿਰ, ਕਿਉਂਕਿ ਤਿਕੋਣਾ ਮੁਕਾਬਲਾ ਹੈ, ਕਿਹੜੀ ਕੈਂਡੀਡੇਟ ਦੇ ਉੱਤੇ ਭਰੋਸਾ ਜਤਾਇਆ ਜਾਏਗਾ, ਕਿਸ ਦੇ ਸਿਰ ਦੇ ਉੱਤੇ ਸਿਹਰਾ ਸਜਾਉਂਦੀ ਹੈ, ਤਾਂ ਆਉਣ ਵਾਲਾ ਵਕਤ ਦੱਸੇਗਾ।